ਓਲਡ ਪੈਨਸ਼ਨ ਸਕੀਮ ਲਾਗੂ ਕਰ ਦਾਂਗੇ, ਪੇ ਕਮਿਸ਼ਨ ਲਾਗੂ ਕਰਾਂਗੇ। ਕਿਹੜੇ ਝੂਠ ਆ ਜਿਹੜੇ ਨਹੀਂ ਬੋਲੇ? ਨਸ਼ਾ ਮੁਕਤੀ 4 ਹਫ਼ਤਿਆਂ 'ਚ ਕਰ ਦਾਂਗੇ, ਔਰ ਵਿਸ਼ਵਾਸ ਵੀ ਲੋਕਾਂ ਨੂੰ ਦਵਾਇਆ, ਗੁਟਕਾ ਸਾਹਿਬ ਦੀ ਸਹੁੰ ਖਾ ਕੇ। ਰਿਜ਼ਲਟ ਕਿਆ ਨਿਕਲਿਆ? ਨਾ ਇੰਪਲਾਇਮੈਂਟ ਜਨਰੇਸ਼ਨ ਹੋਈ, ਨਾ ਕੋਈ ਕਮਿਟਮੈਂਟ ਆ ਪੂਰੀ ਹੋਈ, ਤੇ ਜਿਹੜਾ ਪੰਜਾਬ ਦੀ ਜਿਹੜੀ ਫਾਈਨੈਂਸ਼ੀਅਲ ਸਟੇਟਸ, ਉਹ ਵੀ ਕਿੱਥੇ ਪਹੁੰਚ ਗਈ। ਜਦੋਂ ਆਪਣੀ ਸਰਕਾਰ ਸੀਗੀ, that to GDP ratio 29% ਸੀ, ਅੱਜ 50% ਤੇ ਪਹੁੰਚ ਗਈ। ਮਤਲਬ ਪਿਛਲੇ ਮਹੀਨੇ ਨਾ ਜੀ ਤੁਸੀਂ ਦੇਖ ਲਿਓ, ਜਿਹੜੀਆਂ ਪੁਲਿਸ ਨੂੰ ਸੈਲਰੀਆਂ ਨਾ ਜੀ 25 ਤਰੀਕ ਨੂੰ ਮਿਲਣੀਆਂ ਜੀ। ਜਿਹੜੇ ਕਹਿੰਦੇ ਤੇ ਪੇ ਕਮਿਸ਼ਨ ਲਾਗੂ ਕਰਾਂਗੇ, ਪੰਜਾਬ 'ਚ ਜਿੰਨੇ ਪੇ ਕਮਿਸ਼ਨ ਲਾਗੂ ਹੋਏ ਆ, ਸਾਡੀ ਸਰਕਾਰ 'ਚ ਹੋਏ। ਪੂਰੇ ਇੰਡੀਆ 'ਚ ਸਭ ਤੋਂ ਵੱਧ ਸੈਲਰੀਆਂ ਪੰਜਾਬ ਦੇ ਮੁਲਾਜ਼ਮਾਂ ਦੀ ਦਿੱਤੀ ਸਾਡੀ ਸਰਕਾਰ 'ਚ। ਕਾਂਗਰਸ ਸਰਕਾਰ ਆ ਗਈ, ਸੈਂਟਰਲ ਗਵਰਨਮੈਂਟ ਕੇ ਬਰਾਬਰ ਹੋ ਗਿਆ। ਇਸ ਸਰਕਾਰ 'ਚ ਸੈਂਟਰ ਦਾ ਡੀਏ 50%, ਸਟੇਟ ਦਾ 38%, 12% ਸੈਲਰੀਆਂ ਸਿੱਧੀਆਂ ਕੱਟ ਗਈਆਂ, 5 ਸਾਲ ਦੇ ਏਰੀਅਰ ਵੀ ਨਹੀਂ ਮਿਲੇ। ਬਾਦਲ ਸਾਹਿਬ ਤਾਂ ਚਾਹ ਰਹੇ ਤੇ ਮੁਲਾਜ਼ਮਾਂ ਨੂੰ ਮਕਾਨ ਵੀ ਮਿਲਣ, ਉਹ ਸਕੀਮ ਵੀ ਪਿੱਛੇ ਰਹਿ ਗਈ। ਫਿਰ ਸਰਕਾਰ ਦੀ ਕਾਰਗੁਜ਼ਾਰੀ ਦੇਖ ਲਿਓ ਤੁਸੀਂ। ਤੁਸੀਂ ਤਾਂ ਸਾਰਿਆਂ ਨੇ ਕੰਮ ਕਰਿਆ ਆਪਣੀ ਸਰਕਾਰ 'ਚ। ਇੱਧਰਲੇ ਪਾਸੇ ਮੈਂ ਬਹੁਤ ਸਾਰੀਆਂ ਸ਼ਖਸੀਅਤਾਂ ਦੇਖ ਰਿਹਾ, ਚੀਫ ਸਾਹਿਬ ਬੈਠੇ ਆ, ਮੇਰੇ ਨਾਲ ਬਹੁਤ ਕੰਮ ਕਰਿਆ ਬਰਾੜ ਸਾਹਿਬ ਨੇ। ਤੁਸੀਂ ਦੇਖੋ ਵੀ ਬੈਸਟ ਇਨਫਰਾਸਟ੍ਰਕਚਰ ਸਟੇਟ ਸਾਡੀ ਸਰਕਾਰ 'ਚ ਬਣੀ। ਆਹ ਸੜਕਾਂ ਦੇਖ ਲਓ, 27,000 ਕਰੋੜ ਰੁਪਏ ਉਸ ਟਾਈਮ ਰੋਡ ਤੇ ਖਰਚ ਹੋਇਆ ਤਾਂ ਸਾਰੀਆਂ ਫੋਰ ਲੇਨ ਰੋਡਸ ਹੋਈਆਂ। ਏਅਰਪੋਰਟ ਆਪਣੀ ਸਰਕਾਰ 'ਚ ਬਣੇ, ਥਰਮਲ ਪਲਾਂਟ ਆਪਣੀ ਸਰਕਾਰ 'ਚ ਬਣੇ। ਜਿਸ ਦਿਨ ਆਪਾਂ ਟੇਕ ਓਵਰ ਕਰਿਆ, 6700 ਮੈਗਾਵਾਟ ਬਿਜਲੀ ਸੀ, ਜਿਸ ਦਿਨ ਛੱਡਿਆ 12,464 ਮੈਗਾਵਾਟ ਬਿਜਲੀ ਸੀਗੀ ਪੰਜਾਬ। ਆਈਆਈਟੀ, ਏਮਸ ਕੋਈ ਦੇਖ ਲਿਓ, ਆਪਣੀ ਸਰਕਾਰ 'ਚ ਹੋਏ। ਬਾਅਦ ਵਾਲੀਆਂ ਸਰਕਾਰਾਂ ਦਾ ਕੰਪੈਰੀਜ਼ਨ ਕਰ ਲਿਓ, ਮੇਰੀ ਕਾਰਗੁਜ਼ਾਰੀ ਤੇ ਮੇਰਾ ਕਰੈਕਟਰ ਦੇਖ ਲਿਓ, ਕੋਈ ਹਵਾ 'ਚ ਗੱਲਾਂ ਨਹੀਂ ਜੀ। ਮੈਂ 2009 ਤੋਂ 2012 ਤੱਕ ਮੋਹਾਲੀ ਪਲਾਨ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਰਿਹਾ, ਹਲਕਾ ਇੰਚਾਰਜ ਮੈਂ ਸੀਗਾ। ਮੋਹਾਲੀ 'ਚ ਜਿੰਨੀਆਂ ਰੋਡ ਵਾਈਡਨਿੰਗਸ ਹੋਈਆਂ, ਮੇਰੇ ਟਾਈਮ ਤੇ ਹੋਈਆਂ। ਈਵਨ ਇੱਕ ਬਲੌਂਗੀ ਰੋਡ ਆ, 18 ਕਰੋੜ ਰੁਪਏ ਤਾਂ ਵਾਇਰ ਅੰਡਰਗਰਾਉਂਡ ਕਰਨ ਤੇ ਖਰਚ ਹੋਇਆ।
ਵਾਰਡ ਵਿੱਚ ਪਾਰਲੀਮੈਂਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਜੀ ਦਾ ਪ੍ਰੋਗਰਾਮ ਕਰਾਇਆ ਸੀ, ਮੀਟਿੰਗ ਕਰਾਈ ਸੀ। ਤੇ ਉਰੇ ਸਾਡੇ ਇਲਾਕੇ 'ਚ ਪੰਜਾਬੀ ਬਾਗ, ਸੇਵਕ ਕਲੋਨੀ, ਸੰਤ ਨਗਰ, ਗਿਆਨ ਕਲੋਨੀ, ਕਿਸ਼ੋਰ ਕਲੋਨੀ, ਅਮਨ ਕਲੋਨੀ, ਡਿਲਾਈਟ ਕਲੋਨੀ, ਰਾਜਾ ਐਵਨਿਊ, ਮਾਨਸਈਆ ਕਲੋਨੀ, ਇਹ ਸਾਰੀਆਂ ਕਲੋਨੀਆਂ ਦੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸ਼ਰਮਾ ਜੀ ਦੀ ਜਿੱਤ ਨੂੰ ਯਕੀਨੀ ਬਣਾਇਆ। ਲੋਕ ਸ਼ਰਮਾ ਜੀ ਨੂੰ ਸੁਣਦੇ ਨੇ ਤਾਂ ਉਹਨਾਂ ਦੇ ਕਾਇਲ ਹੋ ਜਾਂਦੇ ਨੇ। ਜੋ ਸ਼ਰਮਾ ਜੀ ਦੀ ਬੋਲਣ ਦੀ ਲਹਿਜ਼ਾ ਹੈ, ਜੋ ਉਹ ਆਪਣੇ ਜ਼ਮੀਨ ਨਾਲ ਜੁੜੇ ਹੋਏ ਵਿਅਕਤੀ ਨੇ, ਜਿਸ ਪੁਆਧੀ 'ਚ ਉਹ ਬੋਲਦੇ ਨੇ, ਲੋਕਾਂ ਦਾ ਉਹ ਮਨ ਮੋਹ ਲੈਂਦੇ ਨੇ। ਇਸ ਲਈ ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਸ਼ਰਮਾ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ 1 ਤਰੀਕ ਨੂੰ ਆਪਣੇ ਸਾਰੇ ਇਲਾਕੇ 'ਚ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ 4 ਤਰੀਕ ਨੂੰ ਪਾਰਲੀਮੈਂਟ ਵਿੱਚ ਭੇਜਾਂਗੇ। ਧੰਨਵਾਦ।
ਕਿਹੋ ਜਿਹਾ ਹੁੰਗਾਰਾ ਮਿਲਿਆ ਅੱਜ ਜੋ
ਤੁਹਾਡੇ ਸਾਹਮਣੇ ਹੀ ਹੈ ਜੀ, ਦੇਖ ਲਓ, ਉਰੇ ਇੰਟੈਲੈਕਚੁਅਲ ਪਰਸਨ ਆਏ ਹੋਏ ਸੀ ਸਾਰੇ, ਕੋਈ ਚੀਫ ਇੰਜੀਨੀਅਰ ਸੀ, ਕੋਈ ਐਡਵੋਕੇਟ ਸੀ, ਕੋਈ ਵੀ ਬੰਦਾ ਉਰੇ ਐਸਡੀਓ ਲੈਵਲ ਤੋਂ ਥੱਲੇ ਅਲੱਗ-ਅਲੱਗ ਵੱਖਰੇ ਵੱਖਰੇ ਡਿਪਾਰਟਮੈਂਟਾਂ ਚੋਂ ਆਏ ਹੋਏ ਬੰਦੇ ਸੀ। ਤੇ ਉਹ ਸਾਰਿਆਂ ਨੇ ਤੁਹਾਡੇ ਸਾਹਮਣੇ ਦੇਖ ਲਓ ਕਿਵੇਂ ਵੱਧ ਚੜ੍ਹ ਕੇ ਉਰੇ 2 ਘੰਟੇ ਬੈਠ ਕੇ ਉਹਨਾਂ ਨੂੰ ਸੁਣਿਆ। ਉਹ ਕਿਉਂ ਬੈਠੇ ਰਹੇ? ਉਹ ਚਾਹੁੰਦੇ ਨੇ ਸ਼ਰਮਾ ਜੀ ਨੂੰ ਦੇਖਣਾ, ਸੁਣਨਾ, ਉਹਨਾਂ ਦੀ ਜੋ ਉਹ ਹੈ ਲਹਿਜ਼ਾ ਹੈ ਗੱਲ ਕਰਨ ਦਾ। ਇਸ ਲਈ ਉਹ ਲੋਕ ਉਹਨਾਂ ਨੂੰ ਸੁਣ ਕੇ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਵੋਟਾਂ ਸ਼ਰਮਾ ਜੀ ਨੂੰ ਪਵਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਪਟਿਆਲੇ ਤੋਂ ਜਿਤਾਵਾਂਗੇ।